ਉਤੇ ਬਠਿੰਡਾ ਦੇ ਕੋਟ ਮਸ਼ੀਰ ਦੱਸਦੇ ਕਿ ਕੋਟਸ਼ਮੀਰ ਦੇ ਵਿੱਚ ਇਥੇਨੋਲ ਦੇ 80,000 ਲੀਟਰ ਦੇ ਭਰੇ ਟੈਂਕਰ ਦੇ ਸਮੇਤ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਇਸ ਮਾਮਲੇ ਦੇ ਸੰਬੰਧੀ shiromani akali dal ਦੇ ਬਠਿੰਡਾ ਸ਼ਹਿਰੀ ਪ੍ਰਧਾਨ ਇਕਬਾਲ ਸਿੰਘ ਬਬਲੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਨਾਲ ਫੜੇ ਗਏ ਟਰੱਕ ਦੇ ਮਾਲਕ ਵੀ ਮੌਜੂਦ ਰਹੇ। ਬਠਿੰਡਾ ਦੇ ਵਿੱਚ ਇਥੇਨੋਲ ਮਾਮਲੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਟੈਂਕਰ ਮਾਲਕ ਅਤੇ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ। ਇਥੇਨੋਲ ਦੇ ਵੇਚ ਖਰੀਦ ਤੇ ਦਿਖਾਏ ਗਏ ਬਿੱਲ, ਦੱਸਿਆ ਗਿਆ ਕਿ ਇਹ ਸਿਆਸੀ ਪਰਚਾ ਜਿਹੜਾ ਹੈ ਸਰਕਾਰ ਨੇ ਬਣਵਾਇਆ ਹੈ, ਐਕਸਾਈਜ਼ ਵਿਭਾਗ ਦੇ ਦਬਾਅ ਟੈਂਕਰ ਮਾਲਕ। ਬਹੁਜਨ ਕ੍ਰਾਂਤੀ ਮੰਚ ਪੰਜਾਬ ਦੇ ਵੱਲੋਂ ਸਰਕਾਰੀ ਕਾਲਜ ਹੁਸ਼ਿਆਰਪੁਰ ਦੇ ਵਿਖੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਤਹਿਤ ਸੈਸ਼ਨ 2017-2020 ਤੱਕ ਪੜ੍ਹ ਚੁੱਕੇ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਦੇ ਕੋਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਵਸੂਲੀਆਂ ਫੀਸਾਂ ਨੂੰ ਵਾਪਸ ਕਰਾਉਣ ਸੰਬੰਧੀ ਸੰਸਥਾ ਦੇ ਪ੍ਰਧਾਨ ਅਨਿਲ ਬਾਗਾ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਇੱਕ ਮੰਗ ਪੱਤਰ ਜਿਹੜਾ ਹੈ ਉਹ ਸੌਂਪਿਆ ਗਿਆ ਸੀ। ਜਾਣਕਾਰੀ ਦਿੰਦੇ ਹੋਏ ਦੱਸਦੇ ਕਿ ਪ੍ਰਧਾਨ ਅਨਿਲ ਬਾਗਾ ਨੇ ਦੱਸਿਆ ਹੈ ਕਿ SC scholarship ਨਾ ਮਿਲਣ ਦੇ ਚਲਦੇ ਫੀਸਾਂ ਨਾ ਭਰਨ ਦੇ ਕਰਕੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਤੋਂ ਡਿਗਰੀ ਅਤੇ ਕਾਲਜ ਸਕੂਲਾਂ ਤੋਂ ਪਾਸ ਪ੍ਰੀਖਿਆਵਾਂ ਦੇ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ, ਨਾ ਹੀ ਉਹਨਾਂ ਨੂੰ ਪ੍ਰੀਖਿਆਵਾਂ ਦੇ ਵਿੱਚ ਬੈਠਣ ਦਿੱਤਾ ਜਾ ਰਿਹਾ ਸੀ। ਇਸ ਨੂੰ ਲੈ ਕੇ ਹੀ ਹਾਈ ਕੋਰਟ ਦਾ ਦਰਵਾਜ਼ਾ ਵੀ ਖਟਖਟਾਇਆ ਗਿਆ ਅਤੇ ਇਸ ਤੋਂ ਬਾਅਦ ਫੈਸਲਾ ਜਿਹੜਾ ਹੈ SC ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਇਆ ਹੈ।
ਪਿਛਲੇ ਦਿਨੀ ਸਕਾਲਰਸ਼ਿਪ ਦਾ ਮਸਲਾ ਬਹੁਤ ਗਰਮਾਇਆ ਸੀ ਔਰ ਧਰਨੇ ਪ੍ਰਦਰਸ਼ਨ ਵੀ ਹੋਏ ਸਨ। ਉਸ ਤੋਂ ਬਾਅਦ ਇਹ ਮਾਮਲਾ ਕੋਰਟ ਤੱਕ ਪਹੁੰਚਿਆ। ਕੋਰਟ ਨੇ ਫੈਸਲਾ ਜਿਹੜਾ ਹੈ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਸੁਣਾਇਆ। ਅੱਜ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਵੀ ਦਿੱਤਾ ਗਿਆ ਹੈ, ਮੰਗ ਪੱਤਰ ਦਿੱਤਾ ਗਿਆ ਹੈ। ਵਿਦਿਆਰਥੀ ਆਏ ਹਨ, ਆਗੂ ਆਏ ਹਨ। ਤੁਹਾਡੇ ਸਾਹਮਣੇ ਇਹ ਤਸਵੀਰਾਂ ਜਿਹੜਾ ਡੀਸੀ ਆਫਿਸ ਹੁਸ਼ਿਆਰਪੁਰ ਦੀਆਂ ਹਨ। ਕੀ ਮਾਮਲਾ ਹੈ, ਕੀ ਫੈਸਲਾ ਹੋਇਆ ਸੀ ਔਰ ਹੁਣ ਕਿਸ ਕਾਰਨ ਇਹਨਾਂ ਨੂੰ ਡੀਸੀ ਆਫਿਸ ਤੱਕ ਪਹੁੰਚਣਾ ਪਿਆ ਹੈ, ਗੱਲਬਾਤ ਕਰਦੇ ਹਾਂ ਅਨਿਲ ਬਾਗਾ ਜੀ ਨੇ। ਬਾਗਾ ਜੀ, ਇਹ ਮਾਮਲਾ ਕਾਫੀ ਗਰਮਾਇਆ, ਧਰਨੇ ਲੱਗੇ, ਪ੍ਰਦਰਸ਼ਨ ਕੀਤੇ, ਹੱਕ ਵੀ ਤੁਹਾਡੇ ਹੱਕ ਦੇ ਵਿੱਚ ਫੈਸਲਾ ਹੋਇਆ, ਪਰ ਫਿਰ ਵੀ ਤੁਸੀਂ ਅੱਜ ਡੀਸੀ ਆਫਿਸ ਕੀ ਕਰ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਸੰਨ 2023 ਦੇ ਵਿੱਚ ਅਸੀਂ 106 ਦਿਨ ਦਿਨ ਰਾਤ ਧਰਨਾ ਲਗਾਇਆ ਸੀਗਾ। ਉਹ ਧਰਨੇ ਦਾ ਰੀਜ਼ਨ ਇਹ ਸੀਗਾ ਕਿ 7 6-7 ਸਾਲਾਂ ਤੋਂ ਜਿਹੜੇ SC student ਜਿਹੜੇ ਪਾਸ ਆਊਟ ਹੋ ਚੁੱਕੇ ਸੀਗੇ ਤੇ ਉਹਨਾਂ ਦੇ ਜਿਹੜੇ ਡੀਐਮਸੀ ਉਹ ਪ੍ਰਾਈਵੇਟ ਕਾਲਜਸ ਤੇ ਸਰਕਾਰੀ ਕਾਲਜਾਂ ਨੇ ਰੋਕੇ ਹੋਏ ਸੀਗੇ। ਧਰਨੇ ਦੇ ਦੌਰਾਨ ਅਸੀਂ ਜਿਹੜੇ ਪ੍ਰਾਈਵੇਟ ਕਾਲਜ ਸੀਗੇ, ਉਹਦੇ ਵਿੱਚ ਅਸੀਂ ਬੱਚਿਆਂ ਦੇ ਜਿਹੜੇ ਡੀਐਮਸੀ ਸੀ ਉਹ ਲੈ ਲਏ ਸੀਗੇ। ਫਿਰ ਉਸ ਤੋਂ ਬਾਅਦ ਜਿਹੜੇ ਸਰਕਾਰੀ ਕਾਲਜ ਸੀਗੇ, ਉਹਦੇ ਜਿਹੜੇ ਡੀਐਮਸੀ ਯੂਨੀਵਰਸਿਟੀ ਨੇ ਰੋਕੇ ਹੋਏ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ। ਫਿਰ ਉਹਦੇ ਵਿੱਚ ਅਸੀਂ ਸਰਕਾਰੀ ਕਾਲਜ ਹੁਸ਼ਿਆਰਪੁਰ ਦੇ 183 ਬੱਚਿਆਂ ਦੀ ਰਿਟ ਲਾਈ ਸੀ ਹਾਈ ਕੋਰਟ ਦੇ ਵਿੱਚ, ਜਿਹੜਾ ਫੈਸਲਾ ਸੀਗਾ ਉਹ ਜਨਵਰੀ 2025 ਦੇ ਵਿੱਚ ਸਾਡੇ ਹੱਕ ਵਿੱਚ ਉਹ ਫੈਸਲਾ ਆ ਗਿਆ, ਜਿਹਦੇ ਵਿੱਚ ਫੈਸਲਾ ਕੀਤਾ, ਜਿਹੜੀ ਅਸੀਂ ਇਹ ਰਿਟ ਲਾਈ ਸੀ, ਇਹਦੇ ਵਿੱਚ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਗਵਰਨਮੈਂਟ ਕਾਲਜ ਹੁਸ਼ਿਆਰਪੁਰ ਔਰ ਪੰਜਾਬ ਸਰਕਾਰ ਨੂੰ ਅਸੀਂ ਪਾਰਟੀ ਬਣਾਇਆ ਸੀਗਾ ਔਰ ਮਾਣਯੋਗ ਹਾਈ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਸੁਣਾਇਆ। ਫੈਸਲਾ ਕੀ ਸੀਗਾ ਕਿ ਜਿੰਨੀ ਵੀ ਪੰਜਾਬ ਯੂਨੀਵਰਸਿਟੀ ਜਾਂ ਜਿਹੜੇ ਸਰਕਾਰੀ ਕਾਲਜ ਹੈਗੇ ਆ, ਉਹਨਾਂ ਦੀ ਜਿਹੜੀ ਸਕਾਲਰਸ਼ਿਪ ਪੰਜਾਬ ਸਰਕਾਰ ਵੱਲੋਂ ਰੋਕੀ ਗਈ ਹੈ, ਪੰਜਾਬ ਸਰਕਾਰ ਉਹਨੂੰ ਉਹ ਸਕਾਲਰਸ਼ਿਪ ਦੇਵੇ। ਔਰ ਇਹ ਜਨਵਰੀ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੀ ਸਰਕਾਰੀ ਕਾਲਜ ਹੁਸ਼ਿਆਰਪੁਰ ਹੋ ਗਿਆ ਜਾਂ ਬਾਕੀ ਸਰਕਾਰੀ ਕਾਲਜ ਹੋ ਗਏ, ਪੰਜਾਬ ਯੂਨੀਵਰਸਿਟੀ, ਜਿੰਨੀ ਸਕਾਲਰਸ਼ਿਪ ਬਣਦੀ ਸੀ ਉਹ ਦੇ ਦਿੱਤੀ ਪੰਜਾਬ ਸਰਕਾਰ ਨੇ, ਜੋ ਉਹਨਾਂ ਦਾ ਹਿੱਸਾ ਬਣਦਾ ਸੀਗਾ। ਉਹਦੇ ਵਿੱਚ ਜਿਹੜੇ ਗਵਰਨਮੈਂਟ ਕਾਲਜ ਦੇ ਕਰੀਬ 4500 ਡੀਐਮਸੀ ਆਏ ਸੀਗੇ, ਜਿਹੜੇ ਆਪਾਂ ਬੱਚਿਆਂ ਨੂੰ ਦਵਾਏ ਉਹ। ਤੇ ਪਰ ਅੱਜ ਦਾ ਜਿਹੜਾ ਰੀਜਨ ਇੱਥੇ ਆਉਣ ਦਾ ਇਹ ਸੀਗਾ ਕਿ ਬਹੁਤ ਸਾਰੇ ਬੱਚੇ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਆਪਣੇ ਕੋਲੋਂ ਫੀਸਾਂ ਦੇ ਕੇ, ਕਿਉਂਕਿ ਕਾਲਜ ਨੇ ਮਜਬੂਰ ਕੀਤਾ, ਬਹੁਤ ਸਾਰੇ ਬੱਚੇ ਜਿਹੜੇ ਲੋੜਵੰਦ ਸੀਗੇ ਜਿਨ੍ਹਾਂ ਨੂੰ ਡੀਐਮਸੀ ਚਾਹੀਦੀ ਸੀ, ਮਜਬੂਰੀ ਦੇ ਵਿੱਚ ਜਿਹੜੇ ਬੱਚੇ ਸੀਗੇ ਉਹਨਾਂ ਨੇ ਆਪਣੇ ਕੋਲੋਂ ਜਿਹੜੀਆਂ ਫੀਸਾਂ ਉਹ ਦਿੱਤੀਆਂ।
ਮਜਬੂਰੀ 'ਚ ਦੇਣੀਆਂ ਪੈ ਗਈਆਂ।
ਹੁਣ ਜਿਹੜੀ ਉਹਨਾਂ ਦੀ ਸਕਾਲਰਸ਼ਿਪ ਹੈਗੀ ਆ, ਉਹ ਕਾਲਜ ਨੂੰ ਆ ਚੁੱਕੀ ਆ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜੇਕਰ ਕਾਲਜ ਦੇ ਕੋਲ ਬੱਚਿਆਂ ਦੀ ਸਕਾਲਰਸ਼ਿਪ ਆ ਗਈ ਆ ਤੇ ਉਹਨਾਂ ਨੂੰ ਬੱਚਿਆਂ ਦੀ ਜਿਹੜੀ ਸਕਾਲਰਸ਼ਿਪ ਉਹ ਰੱਖਣ ਦਾ ਕੋਈ ਵੀ ਹੱਕ ਨਹੀਂਗਾ, ਉਹ ਬੱਚਿਆਂ ਦਾ ਹੱਕ ਆ ਤੇ ਉਹ ਬੱਚਿਆਂ ਨੂੰ ਦਿੱਤਾ ਜਾਵੇ। ਉਸ ਸਬੰਧ 'ਚ ਅਸੀਂ ਅੱਜ ਡੀਸੀ ਮੈਮ ਜਿਹੜਾ ਮੰਗ ਪੱਤਰ ਉਹ ਦਿੱਤਾ ਆ ਕਿ ਜੋ ਬੱਚਿਆਂ ਦੀ ਸਕਾਲਰਸ਼ਿਪ ਆ ਉਹਨਾਂ ਨੂੰ ਦਿੱਤੀ ਜਾਵੇ ਜੇ ਉਹਨਾਂ ਨੂੰ ਆ ਚੁੱਕੀ ਆ।
ਕਿੰਨੇ ਕੁ ਬੱਚੇ ਆ ਜਿਨ੍ਹਾਂ ਨੇ ਸਕਾਲਰਸ਼ਿਪ ਤੁਹਾਡੀ ਨਜ਼ਰ ਦੇ ਵਿੱਚ?
ਦੇਖੋ, ਘੱਟੋ ਘੱਟ 50% ਬੱਚੇ ਇਹੋ ਜਿਹੇ ਆ ਜਿਹੜੇ 50% ਜਾਂ 50% ਤੋਂ ਉੱਪਰ ਬੱਚੇ ਇਹੋ ਜਿਹੇ ਹੋ ਸਕਦੇ ਆ ਜਿਨ੍ਹਾਂ ਆਪਣੇ ਕੋਲੋਂ ਫੀਸ ਦੇ ਕੇ ਜਿਹੜੀ ਆ ਡੀਐਮਸੀ ਆਪਣੇ ਲਏ ਹੋਏ, ਈਵਨ ਕਿ ਉਹਨਾਂ ਨੂੰ ਲੇਟ ਫੀਸ ਵੀ ਲਗਾਈ ਗਈ।
ਇਹ ਕਰੋੜਾਂ ਰੁਪਏ ਵਾਲਾ ਮਸਲਾ ਇਹ ਆਪਾਂ ਕਹਿ ਸਕਦੇ ਹਾਂ।
ਹਾਂਜੀ, ਕਰੋੜਾਂ ਦਾ ਮਸਲਾ ਹੈ। ਜੇ ਘੱਟੋ ਘੱਟ ਪੰਜਾਬ ਦੇ 17 ਕਾਲਜ ਆ ਤੇ ਦੇਖ ਲਓ, ਜੇ ਕਿ ਕਾਲਜ ਦਾ 2-2.5 ਕਰੋੜ ਬਣਦਾ ਤੇ ਕਿੱਥੇ ਤੱਕ ਗੱਲ ਜਾਂਦੀ ਹੈ।
ਸੋ ਤੁਸੀਂ ਗੱਲਬਾਤ ਸੁਣੀ ਹੈ ਅਨਿਲ ਬਾਗਾ ਜੀ ਦੇ ਕੋਲ, ਕਿਉਂਕਿ ਕੋਰਟ ਦੇ ਜਿਹੜੇ ਫੈਸਲੇ ਦੇ ਬਾਵਜੂਦ ਵੀ ਜਿਹੜੀ ਸਕਾਲਰਸ਼ਿਪ ਬੱਚਿਆਂ ਨੇ ਆਪਣੇ ਕੋਲੋਂ ਭਰੀ ਹੈ, ਉਹ ਹੁਣ ਜਿਹੜਾ ਆ ਆਪਾਂ ਕਹਿੰਦੇ ਕਾਲਜ ਪ੍ਰਸ਼ਾਸਨ ਕਹਿ ਸਕਦੇ ਹਾਂ ਜਾਂ ਯੂਨੀਵਰਸਿਟੀਆਂ ਦੇ ਜਿਹੜੇ ਇੰਚਾਰਜ ਆ, ਕਿਸੇ ਤਰ੍ਹਾਂ ਵੀ ਆਪਾਂ ਕਹਿ ਸਕਦੇ ਹਾਂ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਇਹਨਾਂ ਨੂੰ ਵਾਪਸ ਨਹੀਂ ਦੇ ਰਹੇ ਜਾਂ ਵਾਪਸ ਦੇਣ। ਇਸ ਮੁੱਦੇ ਨੂੰ ਲੈ ਕੇ ਡੀਸੀ ਹੁਸ਼ਿਆਰਪੁਰ ਨੂੰ ਅੱਜ ਮਿਲੇ ਹਾਂ। ਦੇਖਦੇ ਹਾਂ ਕਿ ਇਹ ਮਸਲਾ ਕਦੋਂ ਕੁ ਤੱਕ ਹੱਲ ਹੁੰਦਾ ਹੈ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, India News Punjab.